ਰੰਗ ਬਰੰਗੀ ਛੋਟੇ ਛੋਟੇ ਗੋਲ ਮੋਹਰਿਆਂ ਵਾਲੀ ਇਹ ਇਮਾਰਤ ਪੰਛੀਆਂ ਦਾ ਰਹਿਣ ਬਸੇਰਾ ਹੈ। ਇਹ ਰਹਿਣ ਬਸੇਰਾ ਸੰਤ jagjitsingh lopowaleਆਂ ਨੇ ਪੰਛੀਆਂ ਦੇ ਰਹਿਣ ਲਈ ਸਪੈਸ਼ਲ ਤਿਆਰ ਕਰਵਾਇਆ। ਜਾਣਕਾਰੀ ਦੇ ਮੁਤਾਬਿਕ ਇਹ ਦੋ ਟਾਵਰ ਬਣਾਉਣ ਦੇ ਲਈ ਜੈਪੁਰ ਦੇ ਕਾਰੀਗਰਾਂ ਦੀ ਮਦਦ ਲਈ ਗਈ। ਇਹਨਾਂ ਨੂੰ ਬਣਾਉਣ ਤੇ ਤਕਰੀਬਨ 16 ਲੱਖ ਰੁਪਏ ਦਾ ਖਰਚਾ ਆਇਆ। 150-150 ਫੁੱਟ ਲੰਮੇ 8 ਮੰਜ਼ਲੀ ਇਹ ਟਾਵਰ, ਜਿਨ੍ਹਾਂ ਦੇ ਵਿੱਚ ਦੂਰ ਦੁਰਾਡੇ ਤੋਂ ਹਜ਼ਾਰਾਂ ਪੰਛੀ ਆ ਕੇ ਰਹਿੰਦੇ ਨੇ। ਜੇ ਰਾਤ ਦੇ ਸਮੇਂ ਦੀ ਗੱਲ ਕਰੀਏ ਤਾਂ ਇਹਨਾਂ ਟਾਵਰਾਂ ਦੀ ਦਿੱਖ ਹੋਰ ਜ਼ਿਆਦਾ ਖੂਬਸੂਰਤ ਹੋ ਜਾਂਦੀ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਹਰਾ, ਸੰਤਰੀ, ਨੀਲਾ, ਲਾਲ ਸਾਰੇ ਰੰਗ ਬੇਹੱਦ ਖੂਬਸੂਰਤ ਨਜ਼ਰ ਆ ਰਹੇ ਨੇ। ਰਾਤ ਦਾ ਇਹ ਨਜ਼ਾਰਾ ਬੇਹੱਦ ਖੂਬਸੂਰਤ ਜਾਪ ਰਿਹਾ ਹੈ। ਇਹਨਾਂ ਖੂਬਸੂਰਤ ਟਾਵਰਾਂ ਨੂੰ ਵੇਖਣ ਦੇ ਲਈ ਦੂਰ ਦੁਰਾਡੇ ਤੋਂ ਲੋਕ ਪਹੁੰਚਦੇ ਨੇ। ਹੁਣ ਤਾਂ ਦੇਖਾ ਦੇਖੀ ਕਈ ਪਿੰਡਾਂ ਦੇ ਨੌਜਵਾਨਾਂ ਨੇ ਵੀ ਆਪੋ ਆਪਣੇ ਪਿੰਡਾਂ 'ਚ ਅਜਿਹੇ ਉਪਰਾਲੇ ਪੰਛੀਆਂ ਲਈ ਕਰਨੇ ਸ਼ੁਰੂ ਕਰ ਦਿੱਤੇ ਨੇ। ਇਸ ਵਿਸ਼ੇਸ਼ ਮੌਕੇ ਤੇ ਜਦੋਂ ਦਰਬਾਰ ਸੰਪਰਦਾਇ ਦੇ ਮੁਖੀ ਸੰਤ jagjitsingh ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਹੁਣ ਤੱਕ 20% ਪੰਛੀ ਹੀ ਬਚੇ ਨੇ। ਜੇਕਰ ਸਮਾਂ ਰਹਿੰਦਿਆਂ ਠੋਸ ਉਪਰਾਲੇ ਨਾ ਕੀਤੇ ਗਏ ਤਾਂ ਪੰਛੀ ਕਦੇ ਵੀ ਨਹੀਂ ਦਿਖਣਗੇ।
ਬਹੁਤ ਵੱਡੀ ਇਹ ਸਾਨੂੰ ਸੇਵਾ ਲੱਗੀ ਹੈ ਤੇ ਤੁਸੀਂ ਸਾਡੀ ਸੇਵਾ ਵਿੱਚ ਯੋਗਦਾਨ ਪਾ ਰਹੇ ਹੋ, ਨਾਲੇ ਸੰਗਤਾਂ ਦੇ ਵਿੱਚ ਪਹੁੰਚਾਉਣ ਲਈ। ਇਹ ਅਸੀਂ ਇੱਥੇ ਤੁਸੀਂ ਦੇਖ ਰਹੇ ਹੋ ਚਾਰ ਚੁਫੇਰੇ ਬਹੁਤ ਸਾਡੇ ਇੱਕ ਨਾ ਅੱਜ ਤੋਂ ਨਹੀਂ, ਵੱਡੇ ਸਵਾਮੀ ਮਿੱਤ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਪੰਛੀ ਆ, ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਸੰਤ ਜੋਰਾ ਸਿੰਘ ਜੀ, ਹੁਣ ਸਾਡੀ ਡਿਊਟੀ ਆ। ਇਹ ਅਸੀਂ ਹੁਣ ਜਦੋਂ ਸਥਾਨ ਬਣ ਗਿਆ, ਇਹ ਹਾਲ ਬਣਾ ਤੇ ਉਹ ਸ਼ੀਸ਼ੇ ਲੱਗ ਗਏ। ਇਹ ਪੰਛੀ ਤਾਂ ਇੱਥੇ ਰਹਿੰਦੇ ਆ, ਤੁਸੀਂ ਦੇਖ ਹੀ ਰਹੇ ਆ, ਚਾਰ ਚੁਫੇਰੇ ਬੈਠੇ ਨੇ ਬਹੁਤ ਹਜ਼ਾਰਾਂ ਦੀ ਤਾਦਾਦ 'ਚ। ਉਹ ਮੇਰੇ ਮਨ ਦੇ ਵਿੱਚ ਆਇਆ ਵੀ ਹੁਣ ਸ਼ੀਸ਼ੇ ਲੱਗ ਗਏ, ਇਹਨਾਂ ਦਾ ਕੋਈ ਪ੍ਰਬੰਧ ਕਰੀਏ। ਤੇ ਇਹਦੇ ਲਈ ਅਸੀਂ ਇਹ ਦੋ ਟਾਵਰ ਬਣਾਏ ਆ, ਇੱਕ ਇੱਧਰਲੇ ਪਾਸੇ ਆ, ਇੱਕ ਉੱਧਰਲੇ ਪਾਸੇ ਆ। ਇਹਦੇ ਵਿੱਚ ਇੱਕ ਟਾਵਰ ਦੇ ਉੱਤੇ 850 ਤੋਂ ਉੱਪਰ ਆਲ੍ਹਣਾ ਤੇ ਦੋਨੋਂ ਪਾਸੇ ਤਕਰੀਬਨ 1700-1800 ਆਲ੍ਹਣਾ ਬਣ ਜਾਂਦਾ। ਤੇ ਬਾਕੀ ਆ ਸਾਰਾ ਫਿਰ ਇਹ ਆਪਦੇ ਅਨੁਸਾਰ ਪੰਛੀ ਆ, ਉਹਨਾਂ ਵਿੱਚ ਰੈਣ ਬਸੇਰਾ ਕਰਦੇ ਆ। ਹਜੇ ਬਣਾਈ ਆ, ਥੋੜ੍ਹਾ ਚਿਰ ਸ਼ੁਰੂ ਹੋਇਆ। ਹੁਣ ਇਹਦੇ ਥੱਲੇ ਅਸੀਂ ਨਾਲ ਇਹਦਾ ਉਹ ਬਣਾ ਗਏ, ਹੁਣ ਇਹਦੇ ਨਾਲ ਅਸੀਂ ਚੋਗਾ, ਜਿਵੇਂ ਉਹ ਹਲਟੀ 'ਤੇ ਪਾਇਆ, ਉੱਤੇ ਲੰਗਰ 'ਤੇ ਪਾਇਆ, ਉੱਤੇ ਬਿਲਡਿੰਗਾਂ 'ਤੇ ਚਾਰ ਪੰਜ ਥਾਈਂ ਸਾਡਾ ਚੋਗਾ ਪਾਇਆ। ਹੁਣ ਅਸੀਂ ਇਹਦੇ ਥੱਲੇ ਵੀ ਇੱਕ ਥੜਾ ਬਣਾ ਰਹੇ ਹਾਂ, ਜਿੱਥੇ ਚੋਗਾ ਵੀ ਪਾਵਾਂਗੇ, ਪਾਣੀ ਦਾ ਪ੍ਰਬੰਧ ਵੀ ਕਰਾਂਗੇ। ਜਦੋਂ ਤੁਹਾਨੂੰ ਇੱਕ ਵਾਰੀ ਫੇਰ ਸੱਦਾਂਗੇ, ਜਦੋਂ ਚੋਗੇ ਵਾਲਾ ਤੇ ਪਾਣੀ ਵਾਲਾ ਬਣਾ ਲਿਆ। ਇਹ ਵੇਖੋ ਪੰਛੀ ਆ, ਇਹ ਕੁਦਰਤ ਦੀ ਇੱਕ ਗੱਲ ਹੈ। ਕੁਦਰਤ ਲਈ ਸਾਨੂੰ ਵਾਤਾਵਰਨ ਸਾਂਭਣਾ ਚਾਹੀਦਾ, ਜਿੱਥੇ ਅੱਗੇ ਪੰਛੀ ਆ ਆਲ੍ਹਣੇ ਪਾਉਣ, ਦਰਖਤ ਹੋਣ, ਬੋਹੜ ਹੋਣ, ਪਿੱਪਲਾਂ ਹੋਣ, ਨਿੰਮ ਹੋਵੇ। ਇਹ ਪੰਛੀਆਂ ਦੇ ਰੈਣ ਬਸੇਰੇ ਨੇ ਦਰਖਤ। ਜਿਵੇਂ ਮੈਂ ਬੇਨਤੀ ਕਰੀ ਆ, ਔਲਾ ਹੋਵੇ, ਅਮਰੂਦ ਹੋਵੇ, ਆਪਣਾ ਨਿੰਬੂ ਦਾ ਹੋਵੇ, ਇਹ ਸਾਡੇ ਲਈ ਵੀ ਜ਼ਰੂਰੀ ਹੈ ਤੇ ਵਾਤਾਵਰਨ ਲਈ ਵੀ ਹੈ, ਕਿਉਂਕਿ ਵਾਤਾਵਰਨ ਨੂੰ ਸਾਂਭਣਾ ਬਹੁਤ ਜ਼ਰੂਰੀ ਆ। ਅੱਜ ਬਹੁਤ ਰੋਗ ਹੋ ਰਹੇ ਆ, ਪੇਟ ਦੀਆਂ ਬਿਮਾਰੀਆਂ ਹੋ ਰਹੀਆਂ, ਅਲਰਜੀਆਂ ਹੋ ਰਹੀਆਂ, ਹੋਰ ਕਈ ਕਾਰਨ ਨੇ। ਅਸੀਂ ਜੇ ਬਚਣਾ ਵਾ, ਸਾਨੂੰ ਲੋਕਾਂ ਨੂੰ ਖੇਤਾਂ 'ਚ ਆਪਦੀਆਂ ਸਬਜ਼ੀਆਂ, ਆਪਦਾ ਦੁੱਧ, ਘਿਓ, ਪੁਰਾਣਾ ਬਜ਼ੁਰਗਾਂ ਵਾਲਾ ਸਿਸਟਮ ਅਪਣਾਉਣਾ ਪਊਗਾ। ਨਾਲੇ ਸੌਖੇ ਰਵਾਂਗੇ, ਨਾਲੇ ਬਚਤਾਂ ਵੀ ਹੋਣਗੀਆਂ। ਤੇ ਨਾਲੇ ਅੱਜ ਕਹਿੰਦੇ ਨਾ ਤੀਜੀ ਖੇਤੀ ਕਰੋ, ਜੇ ਬਜ਼ੁਰਗਾਂ ਵਾਲੀ ਖੇਤੀ ਗਿਣਨ ਲੱਗ ਜਾਈਏ, ਇੱਕ ਖੇਤ ਦੇ ਵਿੱਚ ਹੀ ਕਿੰਨੀਆਂ ਕਿੰਨੀਆਂ ਫਸਲਾਂ ਬੀਜੀਆਂ ਸੀ। ਸੋ ਮੈਂ ਤੁਹਾਡੇ ਰਾਹੀਂ, ਸਾਰੇ ਚੈਨਲਾਂ ਰਾਹੀਂ ਗੁਰਸੰਗਤਾਂ ਨੂੰ ਬੇਨਤੀ ਕਰਦਾ ਵੀ ਜਿੰਨਾ ਕੁ ਕੋਈ ਸਹਾਇਤਾ ਕਰ ਸਕਦਾ, ਆਲ੍ਹਣੇ ਬਣਾਓ, ਪੰਛੀਆਂ ਨੂੰ ਦਾਣੇ ਪਾਓ। ਇੱਕ ਵਾਰੀ ਸਾਡਾ ਦੀਵਾਨ ਸੀ ਨੂਰਪੁਰ, ਉੱਥੇ ਨਾ ਮੈਨੂੰ ਦੋ ਮੁੰਡੇ ਕਹਿੰਦੇ ਜੀ ਅਸੀਂ ਬਾਹਰ ਜਾਣਾ, ਵੀਜ਼ਾ ਲੱਗ ਜੂ? ਮੈਂ ਕਿਹਾ ਭਰਾਵਾ ਮੈਨੂੰ ਵੀਜ਼ਿਆਂ ਦਾ ਤਾਂ ਪਤਾ ਨਹੀਂਗਾ, ਇਹ ਤਾਂ ਅੰਬੈਸੀ ਵਾਲਿਆਂ ਨੂੰ ਪਤਾ ਹੋਊਗਾ। ਪਰ ਗੁਰਬਾਣੀ ਦਾ ਇੱਕ ਸ਼ਬਦ ਆ, ਕਹਿੰਦੇ ਉੱਡਤੇ ਕੋ ਉੱਡਤਾ ਮਿਲੇ। ਕਹਿੰਦੇ ਉੱਡਣ ਵਾਲਿਆਂ ਨੂੰ, ਮੈਂ ਕਿਹਾ ਜੇ ਉੱਡਣਾ ਤਾਂ ਪੰਛੀਆਂ ਨੂੰ ਚੋਗਾ ਚੂਗਾ ਪਾਇਆ ਕਰੋ, ਇਹ ਤਾਂ ਉੱਡਦੇ ਆ, ਕੀ ਇਹ ਤੁਹਾਨੂੰ ਵੀ ਜਹਾਜ਼ ਰਾਹੀਂ ਉਡਾਰੀ ਮਰਾ ਦੇਣ। ਗੁਜਰਾਤ ਦੇ ਵਿੱਚੋਂ ਆਏ ਆ ਇਹ। ਊਂ ਤਾਂ ਮਹਿੰਗਾ ਸੀ ਸਿਸਟਮ, ਪਰ ਅਸੀਂ ਉਹਨਾਂ ਨੂੰ ਕੁਛ ਰੇਤਾ, ਬਜਰੀ, ਸਰੀਆ ਤੇ ਆਹ ਥੱਲੇ ਇੱਟਾਂ ਉੱਟਾਂ ਵਾਲਾ ਮਟੀਰੀਅਲ ਆਪਦਾ ਦੇਤਾ। ਇਸ ਲਈ ਇਹ ਸਾਡੇ ਦੋਨੋਂ ਹੀ 16 ਕੁ ਲੱਖ ਦੇ ਵਿੱਚ ਪੈ ਗਏ। ਊਂ ਤਾਂ ਉਹ 13, 14, 15, 16 ਇੱਕ ਦਾ ਕਹਿੰਦੇ ਸੀ। ਫਿਰ ਅਸੀਂ ਦੋ ਬਣਾਉਣ ਕਰਕੇ ਕੁਛ ਘੱਟ ਗਏ, ਕੁਛ ਮਟੀਰੀਅਲ ਆਪਦਾ ਦੇਤਾ ਕਰਕੇ 15 ਤੋਂ 16 ਲੱਖ ਦੇ ਵਿੱਚ ਸਾਰਾ ਟਰੱਕਾਂ ਦਾ ਕਿਰਾਇਆ ਵਿੱਚ ਹੀ, ਉੱਥੋਂ ਹੀ ਸਮਾਨ ਲਿਆਏ ਦੋ ਟਰੱਕ। ਉਹ ਇੱਕ ਪਹਿਲਾਂ ਬਣਾਇਆ, ਉਹਦਾ ਪਹਿਲਾਂ ਲਿਆ, ਫਿਰ ਦੂਜਾ ਲਿਆ। ਗੁਜਰਾਤ ਦੇ ਵਿੱਚੋਂ ਸਮਾਨ, ਟਰੱਕਾਂ ਦੇ ਕਿਰਾਏ ਤੱਕ, ਸਾਰਾ ਰੇਤਾ, ਬਜਰੀ, ਸਾਰੀ ਪ੍ਰੋਪਰ ਤਿਆਰੀ, ਲਾਈਟਾਂ ਲਾ ਕੇ ਉੱਤੇ। ਇਹ ਰਾਤ ਨੂੰ ਜਦੋਂ ਦੇਖੋਗੇ ਜਗਦੇ ਵੀ ਆ। ਤੇ ਜਗਣ ਦਾ ਕਾਰਨ ਮੈਨੂੰ ਦੋ ਲੱਗੇ ਵੀ ਇੱਕ ਤਾਂ ਸੋਹਣਾ ਲੱਗੂ ਰਾਤ ਨੂੰ, ਇੱਕ ਮੈਨੂੰ ਸੀਗਾ ਪੰਛੀਆਂ ਨੂੰ ਆਪਦਾ ਘਰ ਦਿਖੂਗਾ, ਆਲ੍ਹਣੇ ਦਾ ਗੇਟ ਦਿਸੇ। ਤੇ ਇਸ ਲਈ ਇਹ ਬਹੁਤ ਵੱਡੀ ਸੇਵਾ ਹੈ, ਗੁਰੂ ਮਹਾਰਾਜ ਨੇ ਬਖਸ਼ੀ ਆ। ਤੇ ਇੱਕ ਮੇਰੀ ਬੇਨਤੀ ਆ ਵੀ ਇੱਕ ਤਾਂ ਪੰਛੀਆਂ ਲਈ ਆ, ਚੋਗਾ ਪਾਓ, ਦਰਖਤ ਲਾਓ, ਆਲ੍ਹਣੇ ਬਣਾਓ, ਜੋ ਵੀ ਆਪਾਂ ਕਰ ਸਕਦੇ ਹਾਂ। ਕਈ ਸੱਜਣ ਕਹਿੰਦੇ ਆਲ੍ਹਣੇ ਨਾ ਬਣਾਓ, ਦਰਖਤ ਲਾ ਲਓ। ਭਾਈ ਜਿਹੜੇ ਦਰਖਤ ਲਾ ਸਕਦੇ ਆ ਦਰਖਤ ਲਾ ਲਓ, ਜਿਹੜੇ ਆਲ੍ਹਣੇ ਬਣਾ ਸਕਦੇ ਆ ਆਲ੍ਹਣੇ ਬਣਾ ਲਓ, ਚੋਗਾ ਸਾਰੇ ਹੀ ਪਾ ਸਕਦੇ ਆ ਪਾ ਲਓ। ਇੱਕ ਜ਼ਰੂਰੀ ਆ ਵਾਤਾਵਰਨ ਨੂੰ ਸਾਂਭੀਏ। ਹੁਣ ਵੇਖੋ ਮੌਸਮ ਬਦਲ ਰਹੇ ਆ, ਵੱਧ ਤੋਂ ਵੱਧ ਆਪਾਂ ਜਿਹੜੀ ਤਰਵੈਣੀ ਦੀ ਗੱਲ ਕਰੀਏ, ਅਸੀਂ ਇੱਕ ਨਾ ਇੱਕ ਨਾਅਰਾ ਦਿੱਤਾ ਵਾ, ਮੈਂ ਤੁਹਾਨੂੰ ਫਿਰ ਕਹਿਣਾ ਭੇਜੂੰਗਾ, ਉਹਦੀ ਆਡੀਓ ਬਣਾਈ ਸੀ ਅਸੀਂ, ਮੈਸੇਜ ਦਿੱਤਾ ਇਹਨਾਂ ਪ੍ਰੋਫੈਸ਼ਨਲੀ ਤਿਆਰ ਕਰਾਇਆ ਸੀ। ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੈਣੀ ਦੀ ਛਾਂ, ਤਿੰਨੇ ਧਿਰਾਂ ਇੱਕੋ ਜਿਹੀਆਂ। ਜਿੰਨੀ ਮਾਂ ਪਿਓ ਦੀ ਸੇਵਾ ਕਰਨੀ ਜ਼ਰੂਰੀ ਹੈ, ਓਨਾ ਹੀ ਰੱਬ ਦਾ ਨਾਂ ਜਪਣਾ ਜ਼ਰੂਰੀ ਹੈ ਤੇ ਓਨਾ ਹੀ ਸਾਨੂੰ ਵਾਤਾਵਰਨ ਸਾਂਭਣਾ ਜ਼ਰੂਰੀ ਹੈ। ਸੋ ਇਸ ਲਈ ਇਹ ਬੇਨਤੀ ਆ ਸਾਡੀ ਤੇ ਬਹੁਤ ਬਹੁਤ ਸਾਰੀ ਗੁਰਸੰਗਤ ਦਾ, ਸਰੋਤਿਆਂ ਦਾ, ਤੁਹਾਡੇ ਜਿਹੜੇ ਦੂਰ ਦੂਰ ਤੱਕ ਮੇਰੀ ਆਵਾਜ਼ ਸੁਣ ਰਹੇ ਆ, ਮੈਂ ਤੁਹਾਡਾ ਧੰਨਵਾਦੀ ਵੀ ਹਾਂ। ਤੇ ਦਾਸ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋਂ ਸਾਹਿਬ, ਜ਼ਿਲ੍ਹਾ moga, punjab ਤੋਂ ਦਾਸ ਦਾ ਨਾਂ jagjitsingh ਲੋਪੋਂ, ਸੰਤ ਸਵਾਮੀ ਦਰਬਾਰਾ ਸਿੰਘ ਜੀ, ਸੰਤ ਸਵਾਮੀ ਮਿੱਤ ਸਿੰਘ ਜੀ, ਸੰਤ ਸਵਾਮੀ ਜੋਰਾ ਸਿੰਘ ਜੀ, ਉਹਨਾਂ ਦੇ ਅਸਥਾਨਾਂ ਤੋਂ ਬੇਨਤੀਆਂ ਕਰ ਰਹੇ ਹਾਂ। ਤੇ ਆਓ ਸੱਜਣੋ, ਰਲ ਮਿਲ ਕੇ ਆਪਾਂ ਸਾਰੇ ਇਹ ਚੰਗੇ ਸ਼ੁਭ ਕਾਰਜ ਕਰੀਏ ਔਰ ਨਾਲ ਦੀ ਨਾਲ ਆਪਾਂ ਆਪਣੇ ਖੇਤਾਂ ਵਿੱਚ ਵੱਧ ਤੋਂ ਵੱਧ ਆਪਣੀਆਂ ਸਬਜ਼ੀਆਂ ਉਗਾਈਏ, ਆਪਣੇ ਵੱਧ ਤੋਂ ਵੱਧ ਬੂਟੇ, ਜਿਵੇਂ ਮੈਂ ਬੇਨਤੀ ਕਰੀ ਜਾਮਣ ਹੋ ਗਈ, ਔਲਾ ਹੋ ਗਿਆ, ਅਮਰੂਦ ਹੋ ਗਿਆ, ਕਿੰਨੂ ਹੋ ਗਿਆ, ਨਿੰਬੂ ਹੋ ਗਿਆ, ਇਹੋ ਜਿਹੇ ਵੱਧ ਤੋਂ ਵੱਧ ਫਲਦਾਇਕ ਤੇ ਸਬਜ਼ੀਆਂ। ਤੇ ਨਾਲ ਹੁਣ ਭੱਜੋ ਨਾ ਯਾਰ, ਆਪਾਂ ਮੱਝਾਂ ਤੋਂ ਵੀ ਮੁੱਲ ਲੈ ਲਾਂਗੇ, ਮਹਿੰਗਾ ਪੈਂਦਾ ਨਾ ਬਈ, ਦੁੱਧ ਵੀ ਆਪਦਾ ਘਰੇ ਬਣਾਈਏ। ਸਾਡੇ ਬਜ਼ੁਰਗਾਂ ਦੀਆਂ ਪੁਰਾਣੀਆਂ ਇਹ ਮਰਜ਼ਾਦਾ ਨੇ, ਘਰ ਦੀਆਂ ਮੱਝਾਂ, ਘਰਾਂ ਦੀਆਂ ਗਊਆਂ, ਘਰ ਦਾ ਦੁੱਧ, ਘਰ ਦਾ ਦਹੀਂ, ਲੱਸੀ, ਮੱਖਣ, ਘਿਓ ਹੋਵੇ ਤੇ ਸਾਡੇ ਜਿਹੜੇ ਬੱਚੇ ਆ, ਸਾਡੀ ਨੌਜਵਾਨ ਪੀੜ੍ਹੀ ਆ, ਇਹ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ, ਆਤਮਿਕ ਤੌਰ 'ਤੇ ਤੇ ਆਰਥਿਕ ਤੌਰ 'ਤੇ ਵੀ ਮਜ਼ਬੂਤ ਹੋਣ, ਕਿਉਂਕਿ ਜ਼ਰੂਰੀ ਆ। ਸੋ ਇਹੀ ਸਾਡੀ ਅਪੀਲ ਹੈ। ਤੁਹਾਡਾ ਸੱਜਣਾ ਬਹੁਤ ਧੰਨਵਾਦ ਵੀ ਤੁਸੀਂ ਵੱਡਾ ਉਪਰਾਲਾ ਕਰਿਆ, ਸਾਡੇ ਨਾਲੋਂ ਜ਼ਿਆਦਾ ਤੁਸੀਂ ਉਪਰਾਲਾ ਕਰਦੇ ਹੋ, ਕਿਉਂਕਿ ਸਾਡੀ ਤਾਂ ਸੇਵਾ ਡਿਊਟੀ ਹੈ ਇਹੀ ਕੰਮ ਕਰਨਾ, ਪਰ ਤੁਸੀਂ ਜ਼ਿਆਦਾ ਬਹੁਤ ਵਧੀਆ ਕਰਦੇ ਹੋ, ਜਿਹੜਾ ਨਾਲ ਸਾਡੀ ਗੱਲ ਨੂੰ, ਸਾਡੀ ਕਰੀ ਹੋਈ ਸੇਵਾ ਨੂੰ ਦੁਨੀਆ ਤੱਕ ਪਹੁੰਚਾ ਦਿੰਦੇ ਆ। ਤੇ ਮੈਂ ਸਾਰੇ ਚੈਨਲਾਂ ਵਾਲਿਆਂ ਦਾ, ਤੁਹਾਡਾ ਤੇ ਤੁਹਾਡੇ ਸਾਥੀਆਂ ਦਾ, ਕੈਮਰਾਮੈਨ ਦਾ ਤੇ ਨਾਲ ਜਿਹੜੇ ਤੁਹਾਡੇ ਸਾਥੀ ਸਹਾਇਕ ਆ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਆ। ਤੇ ਗੁਰੂ ਕਿਰਪਾ ਕਰਨ, ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਏਕਤਾ ਇਤਫਾਕ ਪ੍ਰੇਮ ਬਖਸ਼ਣ, ਚੜ੍ਹਦੀ ਖੁਸ਼ ਖੁਸ਼ ਰਹੋ ਸੱਜਣੋ। ਜਿੱਥੋਂ ਤੱਕ ਆਵਾਜ਼ ਰਹੀ ਹੈ, ਸਾਰੀ ਦੁਨੀਆ ਖੁਸ਼ੀਆਂ ਮਾਣੋ, ਚੜ੍ਹਦੀ ਕਲਾ ਵਿੱਚ ਰਹੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇੱਕ ਜੈਕਾਰਾ ਲਾ ਦਈਏ ਹਨਾ, ਬੋਲੇ ਸੋ ਨਿਹਾਲ।
ਸੰਤ jagjitsingh ਦੇ ਉਪਰਾਲੇ ਸਦਕਾ ਇਸ ਇਲਾਕੇ ਵਿੱਚ ਪੰਛੀਆਂ ਦੀ ਚਹਿਚਹਾਹਟ ਸੁਣਨ ਨੂੰ ਮਿਲ ਰਹੀ ਹੈ। ਬਨੇਰਿਆਂ ਤੇ ਉੱਡਦੇ ਪੰਛੀ ਵੇਖੇ ਜਾ ਸਕਦੇ ਨੇ। ਘਰਾਂ ਦੀਆਂ ਮਮਟੀਆਂ ਤੇ ਵੀ ਪੰਛੀ ਮਸਤੀ ਮਾਰ ਰਹੇ ਨੇ।
ਹੋਰ ਤਾਂ ਹੋਰ, ਆਸਮਾਨ ਦੇ ਵਿੱਚ ਵੀ ਪੰਛੀਆਂ ਦੀਆਂ ਡਾਰਾਂ ਪੀਂਘਾਂ ਪਾਈ ਫਿਰਦੀਆਂ ਨੇ। ਐਨਾ ਮਨਮੋਹਕ ਨਜ਼ਾਰਾ ਵੇਖਦਿਆਂ ਅੱਖਾਂ ਸਮੇਤ ਮਨ ਨੂੰ ਵੀ ਬੜਾ ਸਕੂਨ ਮਿਲ ਰਿਹਾ ਹੈ। ਵਾਰ-ਵਾਰ ਇਹ ਸੋਚਣ ਤੇ ਮਜਬੂਰ ਹੋ ਰਹੇ ਹਾਂ ਕਿ ਵਾਕਿਆ ਹੀ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ, ਬਹੁਤ ਕੁਝ ਬਰਬਾਦ ਕਰ ਦਿੱਤਾ ਹੈ। ਪੰਛੀਆਂ ਨੂੰ ਬਚਾਉਣ ਦੇ ਲਈ ਕੁਝ ਵਿਸ਼ੇਸ਼ ਉਪਰਾਲੇ ਕਰਨੇ ਜ਼ਰੂਰੀ ਨੇ। ਇਸ ਮੌਕੇ ਤੇ ਸੰਤ jagjitsingh ਜੀ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਤਿਰਵੇਣੀਆਂ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੇ ਵਿੱਚ ਬੋਹੜ, ਪਿੱਪਲ ਤੇ ਨਿੰਮ ਦੇ ਦਰਖਤ ਲਾਓ, ਪਿੰਡਾਂ ਨੂੰ oxygen ਭਰਪੂਰ ਬਣਾਓ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਦਰਖਤਾਂ ਦੀ ਕਟਾਈ, ਜਿਸ ਦੇ ਨਾਲ ਜਿੱਥੇ ਪ੍ਰਦੂਸ਼ਣ ਫੈਲ ਰਿਹਾ ਹੈ, ਉੱਥੇ ਹੀ ਪੰਛੀਆਂ ਦੇ ਘਰ ਵੀ ਬਰਬਾਦ ਹੋ ਗਏ ਨੇ। ਪੱਕੇ ਮਕਾਨਾਂ ਨੇ ਜਗ੍ਹਾ ਲੈ ਲਈ ਹੈ। ਜੰਗਲ ਲਗਾਤਾਰ ਖਤਮ ਹੋ ਰਹੇ ਨੇ। ਪਿੰਡਾਂ ਦੇ ਵਿੱਚ ਦਰਖਤ ਖਤਮ ਹੋ ਗਏ। ਪੰਛੀਆਂ ਦੀਆਂ ਚਹਿਚਹਾਟਾਂ ਬੰਦ ਹੋ ਗਈਆਂ। ਟੋਭੇ ਵੀ ਲੋਕਾਂ ਨੇ ਭਰ ਲਏ ਨੇ, ਜਿਸ ਦੇ ਨਾਲ ਟੋਭਿਆਂ ਤੇ ਬੈਠਣ ਵਾਲੇ ਪੰਛੀ ਵੀ ਅੱਜ ਕੱਲ੍ਹ ਦਿਖਾਈ ਨਹੀਂ ਦਿੰਦੇ। ਸੰਤ jagjitsingh ਦਾ ਕਹਿਣਾ ਹੈ ਕਿ ਬਹੁਤ ਕੁਝ ਬਚਾਉਣ ਦੀ ਲੋੜ ਹੈ। ਪੰਜਾਬੀਓ, ਸਮਝੋ, ਹੰਭਲਾ ਮਾਰੋ। ਅਸੀਂ ਆਪਣੇ punjab ਨੂੰ ਸੰਭਾਲੀਏ, ਪੰਜਾਬੀਆਂ ਦੇ ਦਰਖਤਾਂ ਨੂੰ ਸੰਭਾਲੀਏ, ਆਪਣੇ ਪੰਛੀਆਂ ਦੀ ਸਾਂਭ ਸੰਭਾਲ ਆਪ ਕਰੀਏ। moga ਤੋਂ ਸੰਜੀਵ ਕੁਮਾਰ ਦੀ ਰਿਪੋਰਟ, on air.
ਹੋਂਦ ਨੂੰ ਸ਼ੁੱਧ, ਪਵਿੱਤਰ ਤੇ ਨਰੋਆ ਬਣਾਉਣ ਲਈ ਬੋਹੜ, ਪਿੱਪਲ ਤੇ ਨਿੰਮ ਦੇ ਦਰਖਤਾਂ ਦੀ ਤ੍ਰਿਵੇਣੀ ਲਗਾਓ। ਇਹ ਤਿੰਨੋਂ ਦਰਖਤ ਧਾਰਮਿਕ, ਵੈਦਿਕ ਤੇ ਵਿਗਿਆਨਕ ਪੱਖੋਂ ਵੀ ਪ੍ਰਮਾਣਿਤ ਨੇ। ਇਹ ਤ੍ਰਿਵੇਣੀ ਸਾਨੂੰ ਦਿਨ ਰਾਤ 24 ਘੰਟੇ oxygen ਵੀ ਦਿੰਦੀ ਏ। ਤ੍ਰਿਵੇਣੀ ਦੀ ਮਹਾਨਤਾ ਨੂੰ ਦਰਸਾਉਂਦਾ ਸਾਡਾ ਨਾਅਰਾ ਏ।
ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੇਣੀ ਦੀ ਛਾਂ, ਤਿੰਨੇ ਧਿਰਾਂ ਇੱਕੋ ਜਿਹੀਆਂ।
ਇੱਥੇ ਸਾਡੇ ਤਰਵੈਣੀਆਂ ਲਾਈਆਂ ਵੀਆਂ ਵੀ ਜਿਹੜੇ ਦਰਖਤਾਂ ਤੇ ਰਹਿਣੇ ਚਾਹੁੰਦੇ। ਇੱਕ ਤਰਵੈਣੀ ਹੋ ਉੱਥੇ, ਦਰਖਤ ਵੀ ਵੇਖੋ ਕਿੰਨੇ ਲੱਗੇ ਆ। ਇੱਕ ਤਰਵੈਣੀ ਹੋ ਲੱਗੀ ਆ ਲੰਗਰ ਕੋਲੇ, ਇੱਕ ਤਰਵੈਣੀ ਇੱਥੇ ਆ, ਇੱਕ ਇੱਥੇ। ਅਸੀਂ ਹੁਣ ਉਹਦੀ ਤਰਵੈਣੀ ਪੁਰਾਣੀ ਆ, ਬੋਹੜ ਪਿੱਪਲ, ਉਹਦੇ ਨਿੰਮ ਤੁਹਾਨੂੰ ਪਤਾ ਖਰਾਬ ਹੋ ਗਈ, ਉਹਦੀ ਨਿੰਮ ਹੁਣ ਦੁਬਾਰੇ ਲਾਈ ਆ। ਇੱਕ ਹੋ ਉੱਥੇ ਤਰਵੈਣੀ, ਇਹ ਪੰਜ ਤਰਵੈਣੀਆਂ ਸਾਡੀਆਂ ਇੱਥੇ ਪੰਜ। ਤੇ ਬਾਕੀ ਊਂ ਦਰਖਤ, ਕਿਉਂਕਿ ਸਾਡਾ ਤਰਵੈਣੀ ਦਾ ਵੀ ਇਹਨੂੰ ਰੌਲੀ ਨੂੰ ਪਤਾ ਵਾ, ਅੱਗੇ ਵੀ ਅਸੀਂ ਬੋਲਦੇ ਹੁੰਦੇ ਆ, ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੈਣੀ ਦੀ ਛਾਂ, ਤਿੰਨੇ ਧਿਰਾਂ ਇੱਕੋ ਜਿਹੀਆਂ। ਅਸੀਂ ਵਾਤਾਵਰਨ ਲਈ ਜਦੋਂ ਕੰਮ ਕਰਦੇ ਹਾਂ, ਬਹੁਤ ਪਿੰਡਾਂ 'ਚ ਤਰਵੈਣੀਆਂ ਅਸੀਂ ਜਿੱਥੇ ਦੀਵਾਨ ਲਾਉਂਦੇ ਉੱਥੇ ਤਰਵੈਣੀਆਂ ਵੀ ਲਾਉਂਦੇ ਹੁੰਦੇ। ਮੈਂ ਤੁਹਾਨੂੰ ਨਾ ਇੱਕ ਆਪਦੇ ਫੋਨ ਦੇ ਵਿੱਚ ਬਹੁਤ ਪੁਰਾਣਾ ਸਾਡਾ ਭਰਿਆ ਵਾ ਸੁਣਾਉਣਾ ਵਾ, ਇਹ ਚੀਜ਼ ਤੁਹਾਨੂੰ ਵੈਸੇ ਵੀ ਭੇਜਾਂਗੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਕੁਦਰਤ ਦੀ ਗੱਲ ਬਣਾਈ ਵੀ ਆ।
ਤੇ ਆਹ ਦੇਖੋ ਬੈਠੇ। ਹਾਂ, ਆਹ ਦੇਖ ਇੱਧਰ, ਆਹ ਦੇਖ, ਆਹ ਦੇਖ। ਹਾਂ, ਇਹ ਬਹੁਤ ਜ਼ਿਆਦੇ ਆ ਜੀ। ਇਹ ਦੇਖੋ ਗੁੰਮਸੀਆਂ ਤੇ ਬੈਠੇ ਆ। ਆ ਵੇਖੇ ਇੱਧਰ ਨੂੰ ਘਰ ਉੱਪਰ ਨੂੰ ਮਾੜਾ ਜਿਹਾ। ਆ ਇੱਧਰ ਆ ਦੇਖ। ਹਾਂ ਜੀ, ਆਹ ਦੇਖੋ। ਹਾਂ ਜੀ, ਇਹ ਆਹ ਦੇਖੋ, ਇਹਦਾ ਬਹੁਤ ਜ਼ਿਆਦੇ ਨੇ ਇੱਥੇ, ਸਾਨੂੰ ਤੱਕ ਤੁੱਕ ਨਹੀਂ ਇਹਨਾਂ ਦੀ ਹੈਗੀ। ਤੇ ਆਹ ਦੇਖੋ, ਇਹ ਆ ਇੱਧਰੋਂ ਨਹੀਂ, ਉਧਰੋਂ, ਚਲ ਕੋਈ ਨਹੀਂ, ਆ ਜਾ। ਆਹ ਦੇਖੋ ਹੁਣ ਆਈਂ ਇਹ ਆਪਦੀ ਮਸਤੀ 'ਚ ਹੀ ਰਹਿੰਦੇ ਆ। ਆਹ ਦੇਖੋ ਕਿਵੇਂ, ਆਹ ਵੇਖੋ ਪੈੜਾਂ ਤੇ ਦੇਖੋ ਕਿਵੇਂ ਬੈਠੇ ਆ। ਮੈਂ ਕਿਹਾ ਭਰਾਵਾ, ਸਾਡੇ ਜਨਮ ਤੋਂ ਪਹਿਲਾਂ ਦੇ ਰਹਿੰਦੇ, ਹੁਣ ਇਹਨਾਂ ਨੂੰ ਕਿੱਥੇ ਭੇਜ ਦਈਏ? ਤੇ ਇਹਨਾਂ ਦਾ ਇੱਧਰ ਮਾਰ ਤਾਂ ਹਾਂ। ਆਹ ਦੇਖਿਓ, ਇਹ ਆਈਂ ਚਾਰ ਚੁਫੇਰੇ ਨਾ ਬੈਠੇ ਆ। ਜੇ ਚਾਰ ਚੁਫੇਰੇ ਨਾ ਤੁਹਾਨੂੰ ਆਹ ਵੇਖੋ ਉੱਧਰ ਗੁੰਮਸੀਆਂ ਤੇ। ਇਹ ਰੌਲੀ ਇੱਧਰ ਆ ਕੇ ਮਾਰ ਮਾਰ, ਸਾਡੇ ਤਾਂ ਇੱਥੇ ਗਿਣਤੀਆਂ ਮਿਣਤੀਆਂ ਨਹੀਂ ਕੋਈ। ਹਾਂ, ਆਹ ਦੇਖੋ, ਹੁਣ ਦੇਖ ਰਹੇ ਆ ਨਾ ਕਿੰਨੇ ਪੰਛੀ ਇਹਦੇ ਤੇ ਆ। ਹੋ ਉਡਾਰੀਆਂ ਮਾਰੀ ਜਾਂਦੇ ਆ ਉੱਧਰ, ਹੋ ਗੁੰਮਸਾਂ ਤੱਕ, ਚਾਰ ਚੁਫੇਰੇ ਇਹ ਭਰੇ। ਹਾਂ ਜੀ, ਇਹਦਾ ਇੱਥੇ ਤੁਹਾਨੂੰ ਦੱਸਿਆ ਵੀ ਇਹ ਪੀੜ੍ਹੀ ਦਰ ਪੀੜ੍ਹੀ ਕੋਈ ਵਿਚਰਦੇ ਆ। ਦੇਖੋ ਹੁਣ ਇਹਨਾਂ ਦੀ ਗਿਣਤੀ ਕਿਵੇਂ ਕਰਾਂਗੇ ਜੀ। ਇਹਦਾ ਵਿੱਚ ਆਇਆ ਵੀ ਇਹ ਪੰਛੀ ਹੈ ਬਹੁਤ ਜ਼ਿਆਦਾ ਤੇ ਹਜ਼ਾਰਾਂ ਦੀ ਤਾਦਾਦ 'ਚ ਹੈ। ਉਸ ਲਈ ਫਿਰ ਮੈਂ ਨਾ ਇੱਕ ਵਾਰੀ ਉੱਧਰ ਗਿਆ ਸੀ ਆਪਣੇ ਬੰਗਲੌਰ, ਉੱਥੇ ਅਸੀਂ ਇੱਕ ਛੋਟਾ ਜਿਹਾ ਦੇਖਿਆ, ਉਹਨਾਂ ਦਾ ਬਣਾਇਆ ਹੋਇਆ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕਾਹਦੇ ਲਈ ਹੈ? ਉਹ ਕਹਿੰਦੇ ਜੀ ਵੀ ਅਸੀਂ ਇਹ ਪੰਛੀਆਂ ਵਾਸਤੇ ਬਣਾਇਆ। ਤੇ ਅਸੀਂ ਉਹ ਤੋਂ ਐਡਰੈਸ ਲਿਆ, ਗੁਜਰਾਤ ਦੇ ਵਿੱਚ ਜ਼ਿਆਦਾ ਬਣਾਉਂਦੇ ਆ। ਗੁਜਰਾਤੀ ਬੰਦਿਆਂ ਨਾਲ ਅਸੀਂ ਗੱਲ ਕਰੀ, ਫਿਰ ਉਹਨਾਂ ਤੋਂ ਇਹ ਅਸੀਂ ਪੁੱਛ ਕੇ ਸੱਦ ਕੇ ਇਹ ਦੋ ਬਣਾਏ ਆ, ਇੱਕ ਇੱਧਰਲੇ ਪਾਸੇ ਆ, ਇੱਕ ਆਸ਼ਰਮ ਦੇ ਦੂਜੇ ਪਾਸੇ ਆ, ਕਿਉਂਕਿ ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਇਹ ਪੰਛੀ ਰਹਿੰਦੇ ਆ। ਜਦੋਂ ਤੁਸੀਂ ਇੱਥੇ ਥੋੜ੍ਹਾ ਜਿਹਾ ਖੜਕਾ ਕਰ ਦਈਏ ਤਾਂ ਬਹੁਤ ਉੱਡਦੇ ਆ, ਉਡਾਰੀਆਂ ਮਾਰਦੇ ਆ। ਜਦੋਂ ਤੁਸੀਂ ਗੇੜਾ ਦੇਵੋਗੇ, ਆਹ ਦੇਖੋ ਇੱਥੇ ਵੀ ਬੈਠੇ ਆ, ਉੱਧਰਲੇ ਪਰਲੇ ਪਾਸੇ ਵੀ ਬਹੁਤ ਆ। ਇਹ ਪੰਛੀਆਂ ਲਈ ਫਿਰ ਅਸੀਂ ਇਹ ਬਣਾਇਆ। ਇਹਦੇ ਵਿੱਚ ਇੱਕ ਆ ਜਿਹੜਾ ਹੈਗਾ, 1, 2, 3, 4, 5, 6, 7 ਇਹ ਮੰਜ਼ਲਾਂ ਨੇ ਤੇ ਇੱਕ ਉੱਤੇ ਅੱਠਵੀਂ ਛੋਟੀ ਆ। ਇੱਕ ਮੰਜ਼ਲ ਦੇ ਵਿੱਚ ਇਹਦੇ ਅੱਠ ਪਹਿਲੂ ਆ, ਜਿਵੇਂ 1, 2, 3, 4, 5 ਆ, ਤੇ ਇਹਦੇ ਵਿੱਚ ਦੋ ਘਰ ਨੇ ਇੱਕ 'ਚ।